ਪਰੀ, ਦਰਵਾਜ਼ੇ 'ਚ ਦੇਖ ਕੌਣ ਆ।
ਬਾਣੀ, ਇਹ ਮੇਰੀ ਛੋਟੀ ਭੈਣ ਆ। ਪਰੀ, ਇਹ ਆ ਤੇਰੀ ਭਾਬੀ।
ਕਾਸ਼, ਇਹ ਕੀ? ਇਹ ਕੁੜੀ ਕੌਣ ਆ?
ਬੇਬੇ, ਇਹ ਆ ਬਾਣੀ। ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਅਸੀਂ ਵਿਆਹ ਕਰਵਾ ਲਿਆ।
ਇਹ ਕੀ ਕਰਤੂਤ ਕੀਤੀ ਆ? ਪਰੀ, ਚੱਲ ਤੂੰ ਪੁੱਤ।
ਇੱਕ ਮਿੰਟ ਰਾਜਕੁਰੇ। ਪਰੀ, ਬੈਠ ਪੁੱਤ। ਬੋਲ, ਕੀ ਬੋਲਦਾ ਸੀ?
ਅਸੀਂ ਨਾ ਇੱਕ ਦੂਜੇ ਨੂੰ ਪਿਆਰ।
ਧੀਏ, ਤੂੰ ਬੋਲ।
ਜੀ ਬਾਪੂ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪਣੇ ਪਰਿਵਾਰ ਦਾ ਪੂਰਾ ਧਿਆਨ ਰੱਖੂੰਗੀ, ਤੁਹਾਡੀ ਪੱਗ ਨੂੰ ਨੀਵਾਂ ਨਹੀਂ ਹੋਣ ਦਊਂਗੀ।
ਬਾਪੂ ਜੀ, ਬਾਣੀ ਬਹੁਤ ਸੰਸਕਾਰੀ ਆ।
ਦੇਖ ਧੀਏ, ਇਹ ਆ ਮੇਰੇ ਸਿਰ ਦਾ ਤਾਜ, ਮੇਰੀ ਪੱਗ। ਇਸ ਨੂੰ ਤੂੰ ਆਪਣੇ ਹੱਥਾਂ ਵਿੱਚ ਫੜ ਕੇ ਪੂਰੇ ਬਾਜ਼ਾਰ ਦਾ ਗੇੜਾ ਕੱਢਣਾ, ਪਰ ਯਾਦ ਰਵੇ, ਇਸ ਦਾ ਕੋਈ ਵੀ ਲੜ ਢਿੱਲਾ ਨਹੀਂ ਹੋਣਾ ਚਾਹੀਦਾ।
ਬਾਪੂ ਜੀ, ਬਾਜ਼ਾਰ ਵਿੱਚ ਤਾਂ ਕਿੰਨੀ ਭੀੜ ਹੁੰਦੀ ਆ, ਇਹ ਤੁਹਾਡੀ ਪੱਗ ਕਿਵੇਂ ਸੰਭਾਲੇਗੀ? ਇੱਕ ਅੱਧਾ ਲੜ ਇੱਧਰ ਉੱਧਰ ਤਾਂ ਹੋ ਹੀ ਜਾਵੇਗਾ।
ਜਿਹੜੀ ਕੁੜੀ ਆਪਣੇ ਪਿਓ ਦੀ ਪੱਗ ਨਹੀਂ ਸਾਂਭ ਸਕੀ, ਉਹ ਮੇਰੀ ਪੱਗ ਕੀ ਸਾਂਭੂਗੀ? ਤੇ ਨਾਲੇ ਜਿਹੜੀ ਕੁੜੀ ਆਪਦੇ ਮਾਂ-ਪਿਓ ਦੀ ਨਹੀਂ ਬਣ ਸਕੀ, ਉਹ ਤੇਰੀ ਤੇ ਤੇਰੇ ਬੇਬੇ ਬਾਪੂ ਦੀ ਕਿਵੇਂ ਬਣ ਜੂਗੀ?
ਪਰ ਬਾਪੂ ਜੀ।
ਮੈਂ ਗੱਲ ਕਰ ਰਿਹਾ। ਧੀਏ, ਮਾਂ-ਪਿਓ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ। ਜੇ ਪਿਆਰ ਕਰਨਾ ਤਾਂ ਆਪਣੇ ਮਾਂ-ਪਿਓ ਨੂੰ ਕਰੋ, ਕਿਉਂਕਿ ਇਕੱਲੇ ਮਾਂ-ਪਿਓ ਹੀ ਆਪਣੇ ਬੱਚਿਆਂ ਦੀਆਂ ਰੀਝਾਂ, ਚਾਅ ਅਤੇ ਜਿੱਦਾਂ ਪੂਰੀਆਂ ਕਰਦੇ ਆ। ਇਸ ਕਰਕੇ ਕਦੇ ਵੀ ਆਪਣੇ ਮਾਂ-ਪਿਓ ਤੋਂ ਬਾਹਰ ਨਹੀਂ ਹੋਈਦਾ। ਤੂੰ ਇੱਕ ਮੁੰਡੇ ਕਰਕੇ ਮਗਰ ਕਿੰਨਿਆਂ ਦਾ ਕਤਲ ਕਰ ਰਹੀ ਹੈ। ਆਕਾਸ਼, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਤੈਨੂੰ ਪਤਾ ਤੇਰੇ ਘਰੇ ਵੀ ਇੱਕ ਭੈਣ ਆ। ਅੱਜ ਤੂੰ ਇਹ ਹਰਕਤ ਕੀਤੀ ਆ, ਕੱਲ੍ਹ ਨੂੰ ਤੇਰੀ ਭੈਣ ਵੀ ਕਰੂਗੀ।
ਕੀ ਤੂੰ ਉਸ ਨੂੰ ਇਹ ਮੂੰਹ ਨਾਲ ਰੋਕ ਸਕੇਂਗਾ? ਇਹ ਤਾਂ ਪੁੱਤ ਕਰਮ ਆ, ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਇਹ ਬਾਰ-ਬਾਰ ਆਪਣੇ ਦਰ ਤੇ ਆਵੇਗਾ। ਇਸ ਕਰਕੇ ਮੈਂ ਇਹ ਪਾਪ ਨਹੀਂ ਹੋਣ ਦੇਣਾ। ਕੁੜੀ ਨੂੰ ਜਿੱਥੋਂ ਲੈ ਕੇ ਆਇਆ, ਇਹਨੂੰ ਉੱਥੇ ਹੀ ਛੱਡਿਆ।
ਪਰ ਬਾਪੂ ਜੀ, ਮੈਂ ਬਾਣੀ ਨੂੰ ਪਿਆਰ ਕਰਦਾ।
ਇਹ ਸਭ ਬਾਅਦ ਦੀਆਂ ਗੱਲਾਂ, ਕੁੜੀ ਨੂੰ ਉਸ ਦੇ ਘਰ ਸਹੀ ਸਲਾਮਤ ਛੱਡ ਕੇ ਆ।
ਬਾਪੂ ਜੀ, ਤੁਸੀਂ ਮੇਰੀਆਂ ਅੱਖਾਂ ਖੋਲ੍ਹਤੀਆਂ। ਮੈਂ ਗਲਤ ਫੈਸਲਾ ਲੈ ਲਿਆ ਸੀ। ਕਾਸ਼ ਮੈਨੂੰ ਮੇਰੇ ਬੇਬੇ ਬਾਪੂ ਕੋਲ ਛੱਡਿਆ। ਜੇ ਆਪਣੇ ਸੰਜੋਗ ਹੋਏ ਤਾਂ ਆਪਾਂ ਜ਼ਰੂਰ ਮਿਲਾਂਗੇ।
ਜਾ, ਛੱਡ ਕੇ ਆ।